ਹੁਣ ਇੱਧਰ ਧਿਆਨ ਦਿਓ, ਬੇਨਤੀ ਸੁਣਿਓ। ਕਹਿੰਦੇ ਜਾਗਦਾ ਚੋਰ ਲੁਟੇਰਾ ਓਟ ਪਰਛਾਵਿਆਂ ਦੀ, ਜਾਂ ਕੋਈ ਜਾਗਦਾ ਹੈ ਪ੍ਰੇਮ ਬਾਜੀ ਹਾਰਿਆ ਸੱਲ ਸਹਿੰਦਾ ਬਿਰਹੋਂ ਦੇ। ਪ੍ਰੇਮ ਚ ਹਾਰ ਜਾਣ, ਉਹ ਵੀ ਸਾਰੀ ਰਾਤ ਰੋਂਦੇ ਰਹਿੰਦੇ ਨੇ, 2-4 ਮਹੀਨੇ ਨੀਂਦ ਨਹੀਂ ਆਉਂਦੀ ਉਹਨਾਂ ਨੂੰ। ਜਾਂ ਕੋਈ ਜਾਗਦਾ ਹੈ ਪੁਰਾਣਾ ਰੋਗੀ ਫਲ ਭੋਗੇ ਕਰਮਾਂ ਦੇ, ਤੇ ਜਾਂ ਕੋਈ ਜਾਗਦਾ ਹੈ ਅੱਲਾ ਦਾ ਪਿਆਰਾ ਜਿਨ੍ਹਾਂ ਦੀ ਲੱਗੀ ਨਾਲ ਰੱਬ ਦੇ, ਉਹ ਵੀ ਜਾਗਦੇ ਨੇ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਉਹ ਰਾਤਾਂ ਨੂੰ ਜਾਗ ਕੇ ਇਕਾਂਤ ਵਿੱਚ ਆਹ ਚੀਜ਼ਾਂ ਪਕਾਣੀਆਂ ਪੈਂਦੀਆਂ, ਜਿਹੜੀ ਮੈਂ ਗੱਲ ਨਹੀਂ ਕੀਤੀ ਬਈ ਬਲਬ ਨਾ ਵੇਖ ਕੇ ਵਿਚਲੀ ਬਿਜਲੀ ਵੇਖਣੀ, ਅਲੱਗ-ਅਲੱਗ ਨਾ ਵੇਖ ਕੇ ਵਿੱਚ ਜਿਹੜੀ ਚੀਜ਼ ਆ ਉਹਨੂੰ ਵੇਖਣਾ, ਬੰਦੇ ਨਾ ਵੇਖ ਕੇ, ਜਾਤਾਂ ਨਾ ਵੇਖ ਕੇ, ਰੰਗ ਨਾ ਵੇਖ ਕੇ ਵਿੱਚ ਪਰਮਾਤਮਾ ਵੇਖਣਾ। ਜੇ ਇਹ ਆਦਤ ਪਕਾਉਣੀ ਹੋਵੇ ਫਿਰ ਚੌਂਕੜਾ ਮਾਰ ਕੇ ਬਹਿਣਾ ਪਊ, ਰਾਮ ਰਾਮ ਰਾਮ, ਫਿਰ ਰਮਿਆ ਦਿਸੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਸਾਰਿਆਂ ਚੋਂ ਦਿਸੂ। ਪਰ ਇਹ ਆਦਤ ਕਿੰਨੀ ਪਕਾਉਣੀ ਪਊ, ਮਿਹਨਤ ਕਿੰਨੀ ਕਰਨੀ ਪੈਣੀ, ਘਾਲਣਾ ਕਿੰਨੀ ਘਾਲਣੀ ਪੈਣੀ, ਕਿੰਨਾ ਜ਼ੋਰ ਲੱਗਣਾ ਹੈ। ਐਵੇਂ ਹੀ ਥੋੜਾ ਪੱਕ ਜਾਣਾ ਗੱਲਾਂ ਨਾਲ, ਤੇ ਗੱਲਾਂ ਨਾਲ ਨਹੀਂ ਪੱਕਣਾ, ਬੜੀ ਮਿਹਨਤ ਕਰਨੀ ਪੈਣੀ। ਤੇ ਸੁਣੋ ਗੁਰਮੁਖੋ, ਉਹ ਕਹਿੰਦਾ ਹੈ ਰਾਤ ਨੂੰ ਕਹਿੰਦੇ ਅਸਲੀ ਰੂਪ ਵਿਖਾਈਏ। ਮਰਦਾਨਾ ਇੱਧਰ ਗੁਰੂ ਨਾਨਕ ਸਾਹਿਬ ਕਹਿੰਦੇ ਚੱਲ ਮਰਦਾਨਿਆ ਉੱਠ ਬਈ ਕਰੋ ਇਸ਼ਨਾਨ। ਮਹਾਰਾਜ ਨੇ ਇਸ਼ਨਾਨ ਕੀਤਾ, ਲਾ ਕੇ ਚੌਂਕੜਾ ਬਹਿ ਗਏ। ਮਰਦਾਨੇ ਨੇ ਵੀ ਇਸ਼ਨਾਨ ਕਰ ਲਿਆ। ਇਹ ਵੀ ਹੁਣ ਰਬਾਬ ਸੈੱਟ ਕਰਦਾ ਫਿਰਦਾ, ਸੁਰ ਕਰਦਾ। ਕੀ ਪਤਾ ਕਦੋਂ ਕਹਿ ਦੇਣ ਵੀ ਚੱਲ ਬਈ ਸ਼ਬਦ ਗਾਈਏ। ਮੌਜ ਦਾ ਕੀ ਪਤਾ ਹੈ। ਜੰਗਲ ਵਿੱਚ ਹੋਣਾ, ਬੀਆਬਾਨ ਚ ਹੋਣਾ, ਜਿੱਥੇ ਵੀ ਹੁਕਮ ਹੋਣਾ, ਮਰਦਾਨੇ ਨੇ ਰਬਾਬ ਵਜਾਉਣੀ। ਭੁੱਖ ਹੀ ਕੀਰਤਨ ਦੀ ਲੱਗਦੀ ਸੀ ਗੁਰੂ ਨਾਨਕ। ਭੈਣ ਨਾਨਕੀ ਨੇ ਕਿਹਾ ਸੀ, ਵੇ ਮਰਦਾਨਿਆ, ਰਬਾਬ ਖਰੀਦ ਕੇ ਦੇਤੀ ਹੈ ਤੈਨੂੰ, ਮੇਰੇ ਵੀਰ ਨੂੰ ਕਦੀ ਭੁੱਖਾ ਨਾ ਰੱਖੀਂ। ਕਹਿੰਦੇ ਖਾਂਦਾ ਤੇ ਕੁਝ ਹੈ ਨਹੀਂ ਵੀਰ ਤੇਰਾ, ਭੁੱਖਾ ਨਾ ਰੱਖੀਂ, ਥੋੜਾ ਜਿਹਾ ਖਾਣਾ ਖਾਂਦੇ ਐ। ਉਹ ਕਹਿੰਦੇ ਰੋਟੀਆਂ ਦੀ ਭੁੱਖ ਦੁਨੀਆ ਨੂੰ ਲੱਗਦੀ ਏ ਤੇ ਕੀਰਤਨ ਦਾ ਭੁੱਖਾ ਹੈ। ਜਦੋਂ ਆਖੇ ਨਾ ਸੁਣਾ ਤੇ ਸੁਣਾਇਆ ਕਰ। ਆ ਬਾਬਾ ਨੰਦ ਸਿੰਘ ਹੋਣਾਂ ਕੋਲ ਰਾਗੀ ਸੀ ਸੁਜਾਨ ਸਿੰਘ। ਸੁਜਾਨ ਸਿੰਘ। ਕਿਤੇ ਉਹ ਰਾਗੀਆਂ ਨੂੰ ਅੱਜ ਵੀ ਸੁਣ ਲਓ ਨਾ ਤੇ ਤੁਹਾਡੀ ਤਾਰ ਜੋੜ ਦਿੰਦੇ ਆ, ਇੰਨੀ ਉਹਨਾਂ ਦੇ ਕੀਰਤਨ ਚ ਰਸ, ਐਸੇ ਕਲਾਸੀਕਲ ਰਹਿ ਨਹੀਂ ਹੁੰਦਾ। ਸਵੇਰੇ ਸ਼ਾਮ ਕੀਰਤਨ, ਸਵੇਰੇ ਸ਼ਾਮ। ਆ 5 ਵਾਰੀ ਜਾਇਓ ਗੁਰੂ ਗ੍ਰੰਥ ਸਾਹਿਬ ਕੋਲ, 2 ਮਹੀਨੇ ਜਾ, 2 ਮਹੀਨੇ ਮੈਂ ਬਾਬੇ ਗੁਰਜੀਤ ਸਿੰਘ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਹਰ ਰੱਖ ਜੀਂ, ਗੁਰੂ ਗ੍ਰੰਥ ਸਾਹਿਬ ਕੋਲ ਬੈਠੀਂ, ਫਿਰ 2 ਵਜੇ ਜਾਈਂ, ਫਿਰ 7 ਵਜੇ ਜਾਈਂ, ਫਿਰ 10 ਵਜੇ ਜਾਈਂ, ਫਿਰ 2:30 ਵਜੇ ਜਾਈਂ, ਫਿਰ ਸ਼ਾਮ ਨੂੰ 7 ਵਜੇ ਜਾਈਂ, ਅੱਧਾ ਅੱਧਾ ਘੰਟਾ ਲਾਈਂ, ਬੈਠੀਂ ਕੋਲ, 2 ਕੁ ਮਹੀਨੇ ਲਾ ਕੇ ਵੇਖ ਲੈ। ਜਦੋਂ ਫਿਰ ਤੂੰ 2 ਕੁ ਮਹੀਨਿਆਂ ਬਾਅਦ ਜਾਏਗਾ ਨਾ, ਅੰਦਰ ਭਰਨ ਲੱਗ ਜਾਏਗਾ ਆਪਣੇ ਆਪ, ਵੈਰਾਗ ਬਣਨ ਲੱਗ ਜਾਏਗਾ। ਸਮਾਂ ਗੁਰੂ ਗ੍ਰੰਥ ਸਾਹਿਬ ਨੂੰ ਜ਼ਿਆਦਾ ਦੇਣ ਲੱਗ ਗਿਆ ਨਾ, ਹੁਣ ਤੂੰ ਨੇੜੇ ਬਹਿਣ ਲੱਗ ਗਿਆ, ਅਟੈਚਮੈਂਟ ਹੋਣ ਲੱਗ ਜਾਏਗੀ, ਮਨ ਇੱਧਰ ਨੂੰ ਲੱਗ ਜਾਏਗਾ। ਬਾਕੀ ਤੇ ਟਾਈਮ ਹੀ ਨਹੀਂ ਬਚਣਾ ਤੇਰੇ ਕੋਲ। ਜਿੰਨੇ ਕੁ ਨੂੰ ਮਨ ਖਿੱਲਰਨ ਲੱਗਣਾ, ਓਨੇ ਨੂੰ ਫੇਰ ਤੁਰ ਜਾਏਗਾ। ਜਦੋਂ ਨੂੰ ਮਨ ਫੇਰ ਖਿੱਲਰਨ ਲੱਗਣਾ, ਫੇਰ ਤੁਰ ਜਾਏਗਾ। ਮਨ ਲਾਉਣ ਵਾਸਤੇ ਨੇੜੇ ਹੋਣਾ ਪੈਣਾ ਹੈ। ਮੈਂ ਬੜੀ ਵਾਰੀ ਇਹ ਬੇਨਤੀ ਕਰ ਚੁੱਕਿਆ, ਜਿਹਦੇ ਨਾਲ ਰਿਸ਼ਤਾ ਤੁਹਾਡਾ ਕਾਇਮ ਹੈ ਨਾ, ਤੁਸੀਂ ਗੱਲ ਦੋ ਦੋ ਵਾਰੀ ਕਰਦੇ ਹੋ ਦਿਨ 'ਚ ਉਹਦੇ ਨਾਲ, ਤਾਂ ਰਿਸ਼ਤਾ ਕਾਇਮ। ਜਿਹੜਾ ਕੋਈ ਬਾਹਰ ਗਿਆ, ਰੋਜ਼ ਦੋ ਵਾਰੀ ਗੱਲ ਹੁੰਦੀ ਹੈ। ਕਈਆਂ ਦੀ ਮੁੰਡਿਆਂ ਨਾਲ ਰੋਜ਼ ਗੱਲ ਹੁੰਦੀ, ਧੀਆਂ ਨਾਲ ਗੱਲ ਇੱਕ ਟਾਈਮ ਰੋਜ਼ ਹੁੰਦੀ ਹੈ, ਰਿਸ਼ਤਾ ਕਾਇਮ ਰਹੇਗਾ। ਜਿਹਦੇ ਨਾਲ 6 ਮਹੀਨੇ ਹੋ ਗਏ ਗੱਲ ਹੀ ਨਹੀਂ ਕੀਤੀ, ਰਿਸ਼ਤਾ ਟੁੱਟ ਗਿਆ। ਗੁਰੂ ਗ੍ਰੰਥ ਸਾਹਿਬ ਨੂੰ ਟਾਈਮ ਦੇਣਾ ਸ਼ੁਰੂ ਕਰ ਦਿਓ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਵੀ ਰਿਸ਼ਤਾ ਬਣ ਜਾਏਗਾ। ਟਾਈਮ ਹੀ ਨਹੀਂ ਦੇਣਾ, ਸਮਾਂ ਹੀ ਨਹੀਂ ਦੇਣਾ ਤੇ ਰਿਸ਼ਤਾ ਕਾਹਦਾ ਰਹਿਣਾ? ਰਿਸ਼ਤੇ ਨੂੰ ਤੇ ਸਮਾਂ ਚਾਹੀਦਾ, ਟਾਈਮ ਚਾਹੀਦਾ। ਜਿੰਨਾ ਜ਼ਿਆਦਾ ਟਾਈਮ ਦਿਓਗੇ, ਓਨਾ ਹੀ ਪਿਆਰ ਜ਼ਿਆਦਾ ਗੂੜ੍ਹਾ ਪੈ ਜਾਂਦਾ, ਅਟੈਚਮੈਂਟ ਬਣ ਜਾਂਦੀ। ਅਟੈਚਮੈਂਟ ਕਿਉਂ ਨਹੀਂ ਬਣ ਰਹੀ? ਕਿਉਂਕਿ ਟਾਈਮ ਹੀ ਨਹੀਂ ਦਿੰਦੇ। ਮੈਂ ਬੜੀ ਵਾਰੀ ਕਹਿ ਚੁੱਕਿਆ ਕਿ ਸਾਡਾ ਫੋਨਾਂ ਨਾਲ ਬੜਾ ਪ੍ਰੇਮ ਹੈ। ਫੋਨ ਬਿਨਾਂ ਅਸੀਂ ਬਚਦੇ ਨਹੀਂ, ਕਿਉਂਕਿ ਫੋਨ ਨੂੰ ਟਾਈਮ ਹੀ ਬਹੁਤ ਦਿੱਤਾ, ਇਹਨੇ ਖਿੱਚ ਲਿਆ ਸਾਨੂੰ ਆਪਣੇ ਕੰਨੀ। ਜਿਹਨੂੰ ਟਾਈਮ ਦੋਗੇ, ਤੁਹਾਨੂੰ ਆਪਣੇ ਕੰਨੀ ਖਿੱਚ ਲੂ। ਛੱਡ, ਘਰ ਵਾਲੀ ਨਾਲ ਘੱਟ ਗੱਲ ਕਰਦਾ, ਫੋਨ ਵਾਲੀ ਨਾਲ ਜ਼ਿਆਦਾ ਕਰਦਾ। ਚੰਗਾ ਭਲਾ ਕਮਾਲ ਦੀ ਗੱਲ ਇਹ ਹੈ, ਉਹਨੂੰ 2 ਮਿੰਟ ਬੋਲਦਾ, ਉਹਦੇ ਨਾਲ 2-2 ਘੰਟੇ ਗੱਲਾਂ ਕਰਦਾ, ਉਹਨੇ ਤੈਨੂੰ ਹੌਲੀ ਹੌਲੀ ਖਿੱਚ ਲੈਣਾ, ਡਿਵੋਰਸ ਹੋ ਜਾਏਗਾ, ਚੱਕਰੀ ਘੁੰਮ ਜਾਣੀ ਹੈ। ਤੇ ਜੇ ਉਹਦੇ ਨਾਲੋਂ ਤੋੜ ਕੇ ਇੱਥੇ ਪ੍ਰੇਮ ਬਣਾਉਣਾ, ਤੈਨੂੰ ਜ਼ਿਆਦਾ ਟਾਈਮ ਪਰਿਵਾਰ ਨੂੰ ਦੇਣਾ ਪੈਣਾ, ਤੇਰੀ ਅਟੈਚਮੈਂਟ ਪਰਿਵਾਰ ਨਾਲ ਬਣ ਗਈ। ਪਹਿਲਾਂ ਮਾਂ ਨਾਲ ਬਹੁਤ ਪਿਆਰ ਸੀ, ਮਾਂ ਨੂੰ ਟਾਈਮ ਦਿੰਦੇ ਹੁੰਦੇ ਸੀ। ਫਿਰ ਵਿਆਹ ਹੋ ਗਿਆ, ਫਿਰ ਘਰ ਵਾਲੀ ਨੂੰ ਟਾਈਮ ਦੇਣ ਲੱਗ ਗਏ, ਫਿਰ ਪ੍ਰੇਮ ਘਰ ਵਾਲੀ ਨਾਲ ਬਣ ਗਿਆ। ਜਿਹਨੂੰ ਜ਼ਿਆਦਾ ਟਾਈਮ ਦਿਓਗੇ, ਉਹਦੇ ਨਾਲ ਹੀ ਪ੍ਰੇਮ ਬਣੂ। ਤੇ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਟਾਈਮ ਕਿੰਨਾ ਦਿੰਨੇ ਆ ਭਲਾ ਆਪਾਂ? ਮੇਰਾ ਗੁਰੂ ਗ੍ਰੰਥ ਸਾਹਿਬ ਨਾਲ ਪ੍ਰੇਮ ਨਹੀਂ ਬਣਦਾ। ਤੂੰ ਸਵੇਰੇ ਘੰਟਾ ਲਾਣਾ ਸ਼ੁਰੂ ਕਰ ਦੇ, ਲਿਖ ਕੇ ਲੈ ਲੈ, ਨੋਟ ਕਰ ਲੈ। ਢੋਲਣ 'ਚ ਬੈਠੇ ਆ, ਸ਼ਾਮ ਦੇ ਵੱਜੇ ਆ 4, ਤਰੀਕ ਹੈ 11, ਲਿਖ ਕੇ ਰੱਖ ਲੈ। ਰੋਜ਼ 1 ਘੰਟਾ ਗੁਰੂ ਗ੍ਰੰਥ ਸਾਹਿਬ ਕੋਲ ਇਕੱਲਾ ਹੀ ਬਹਿ ਜਾਇਆ ਕਰ ਜਾ ਕੇ। 1 ਘੰਟਾ ਬਹਿਣਾ ਹੈ, ਥੜੇ ਦੇ ਨਾਲ ਏਦਾਂ ਬਹਿ ਜਾਇਆ ਕਰ, ਅੱਖਾਂ ਕਰ ਲਿਆ ਕਰ ਬੰਦ, ਗੁਰੂ ਗ੍ਰੰਥ ਸਾਹਿਬ। 2 ਮਹੀਨੇ ਬਹਿ ਜਾ, 2 ਮਹੀਨਿਆਂ ਬਾਅਦ ਤੇਰਾ ਐਸਾ ਰਿਸ਼ਤਾ ਪੈ ਜਾਣਾ, ਤੋੜਿਆਂ ਨਹੀਂ ਟੁੱਟਣਾ।
ਮਨ ਉਧਰ ਨੂੰ ਲੱਗ ਜਾਣਾ। ਹੁਣ ਲਾਣਾ ਹੈ ਨਾ, ਗੱਲਾਂ ਹੀ ਨੇ, ਨਾਮ ਦੀ ਦਾਤ ਬਖਸ਼ੋ, ਗੁਰੂ ਸਾਹਿਬ ਨਾਲ ਪਿਆਰ ਪੈ ਜੇ, ਗੱਲਾਂ ਹੀ ਨੇ। ਟਾਈਮ ਕੌਣ ਦਊ? ਲਾਵਾਂਗੇ ਕਿਵੇਂ? ਲਾਣਾ ਤੇ ਪੈਣਾ ਨਾ ਆਪਣੇ ਆਪ ਨੂੰ। ਪ੍ਰੇਮ ਬਣੇਗਾ ਤਾਂ ਜੇ ਬਣਾਓਗੇ, ਬੈਠੋਗੇ, ਅਟੈਚਮੈਂਟ ਹੋ ਜਾਂਦੀ ਹੈ, ਹੌਲੀ ਹੌਲੀ ਮਨ ਲੱਗਣ ਲੱਗ ਜਾਂਦਾ। ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪਾਉਣਾ ਹੈ, ਉਹਨਾਂ ਦੀ ਕੋਈ ਜੀਵਨੀ ਪੜ੍ਹਨ ਲੱਗ ਜਾ, ਥੋੜ੍ਹੇ ਚਿਰ ਲਈ ਤਸਵੀਰ ਰੱਖ ਲੈ, ਬਹਿ ਜਾ ਕਰ, ਐ ਗੱਲਾਂ ਕਰਿਆ ਕਰ ਜਿਵੇਂ ਬਾਪੂ ਨਾਲ ਗੱਲਾਂ ਕਰੀਦੀਆਂ। ਲਾ ਅੱਧਾ ਘੰਟਾ, ਘੰਟਾ ਰੋਜ਼ ਲਾਇਆ ਕਰ, 2 ਕੁ ਮਹੀਨਿਆਂ ਬਾਅਦ ਗੁਰੂ ਗੋਬਿੰਦ ਸਿੰਘ ਦਾ ਨਾਮ ਆਏਗਾ ਤੇਰੇ ਅੰਦਰ, ਅੱਖਾਂ ਭਰ ਜਾਣੀਆਂ ਤੇਰੀਆਂ, ਪਿਆਰ ਬਣ ਜਾਣਾ। ਪ੍ਰੇਮ ਬਣਦਾ ਟਾਈਮ ਦੇ ਕੇ, ਟਾਈਮ ਦੇ ਨਹੀਂ ਰਹੇ, ਪ੍ਰੇਮ ਬਣ ਨਹੀਂ ਰਿਹਾ। ਮੇਰਾ ਮਹਾਂਪੁਰਖਾਂ ਨਾਲ ਬੜਾ ਪ੍ਰੇਮ ਸੀ, ਤੂੰ ਟਾਈਮ ਦਿੰਦਾ ਸੀ, ਤੇਰਾ ਪ੍ਰੇਮ ਨਹੀਂ ਸੀ। ਹੁਣ ਟਾਈਮ ਨਹੀਂ ਦਿੰਦਾ, ਹੁਣ ਪ੍ਰੇਮ ਵੀ ਨਹੀਂ ਰਿਹਾ। ਸਮਾਂ ਤੇ ਦੇ, ਥੋੜ੍ਹਾ ਜਿਹਾ ਕੋਸ਼ਿਸ਼ ਤੇ ਕਰ। ਤਾਂ ਕਰਕੇ ਭਾਈ ਇਹ ਕੋਸ਼ਿਸ਼ ਕਰਨੀ ਪੈਣੀ ਹੈ, ਫਿਰ ਗੱਲ ਬਣ ਜਾਣੀ ਹੈ। ਮਰਦਾਨਾ ਉੱਠ ਪਿਆ, ਮਰਦਾਨਾ ਰਬਾਬ ਸੁਰ ਕਰੇ, ਇੱਧਰ ਇਹ ਤਿਆਰੀ ਕਰਨ, ਉਧਰ ਉਹ ਟਾਕੂਏ ਚੱਕੀ ਫਿਰਨ। ਇੰਨੇ ਨੂੰ ਬਸ ਫਿਰ ਉਹ ਕਰਕੇ ਤਿਆਰੀ ਸਾਰੀ।